ਇਸ ਵੇਲੇ ਅਸੀਂ ਵੱਡੀ ਖਬਰ ਲੈ ਕੇ ਤੁਹਾਡੇ ਸਾਹਮਣੇ ਆਏ ਹਾਂ। ਜਲੰਧਰ ਤੋਂ ਕਾਲਾ ਸਿੰਘਾ ਰੋਡ, ਈਸ਼ਰ ਨਗਰ ਰਬੜ ਦੀ ਫੈਕਟਰੀ ਨੂੰ ਇੱਕ ਅੱਗ ਲੱਗੀ ਹੈ। 1-1.5 ਘੰਟਾ ਹੋ ਗਿਆ ਹੈ ਇਸ ਫੈਕਟਰੀ ਨੂੰ ਅੱਗ ਲੱਗੀ ਹੋਈ ਨੂੰ। ਅੱਗ ਬਹੁਤ ਭਿਆਨਕ ਭਿਆਨਕ ਤਰ੍ਹਾਂ ਦੀ ਲੱਗੀ ਹੋਈ ਹੈ। ਜਿਸ ਜਗ੍ਹਾ ਤੇ ਅੱਗ ਲੱਗੀ ਹੈ, ਉਹ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਾਲਾਂਕਿ ਜੋ ਕਿ ਕੋਠੇ ਤੇ ਉੱਤੇ ਖੜ੍ਹ ਕੇ ਵੀ ਲੋਕੀ ਇਸ ਅੱਗ ਨੂੰ ਦੇਖ ਰਹੇ ਹਨ। ਇਹ ਇੱਕ ਰਬੜ ਦੀ ਫੈਕਟਰੀ ਹੈ ਜਿੱਥੇ ਚੱਪਲ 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 ਬਣਦੀ ਹੈ। ਇਹ ਚੱਪਲ ਪੰਜਾਬ ਦੇ ਬਾਹਰਲੇ ਸੂਬਿਆਂ ਤੱਕ ਵੀ ਬਾਹਰ ਸਪਲਾਈ ਹੁੰਦੀ ਹੈ। ਤੁਸੀਂ ਦੇਖ ਰਹੇ ਹੋ, ਜਿਸ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਉਸ ਵੇਲੇ ਇਸ ਫੈਕਟਰੀ ਦੇ ਵਿੱਚ ਲੰਚ ਟਾਈਮ ਹੋਇਆ ਹੋਇਆ ਸੀ। ਲੰਚ ਟਾਈਮ ਹੋਇਆ ਸੀ, ਜਿਹਦੇ ਕਰਕੇ ਕੋਈ ਫੈਕਟਰੀ ਦੇ ਵਿੱਚ ਜਾਨੀ ਤੇ ਨੁਕਸਾਨ ਨਹੀਂ ਹੋਇਆ, ਮਗਰ ਮਾਲੀ ਨੁਕਸਾਨ, ਜਿਸ ਤਰ੍ਹਾਂ ਕਿ ਉਹਦੇ ਵਿੱਚ ਲੱਖਾਂ ਦਾ ਸਮਾਨ, ਫੈਕਟਰੀ ਬਣਨ ਦੇ ਇੰਸਟਰੂਮੈਂਟ ਵਗੈਰਾ ਉਹਦੇ ਵਿੱਚ ਸਮਾਨ ਪਏ ਹੋਏ ਸੀ, ਜਿਹਦਾ ਬਹੁਤ ਵੱਡਾ ਇੱਕ ਨੁਕਸਾਨ ਹੋਇਆ ਹੈ। ਪਿਛਲੇ ਡੇਢ ਘੰਟਿਆਂ ਤੋਂ ਦਮਕਲ ਦੀਆਂ ਗੱਡੀਆਂ, ਤੁਸੀਂ ਦੇਖ ਰਹੇ ਹੋ, ਦਮਕਲ ਦੀਆਂ ਗੱਡੀਆਂ, 7-8 ਗੱਡੀਆਂ ਅੱਗ ਬੁਝਾਉਣ ਦੇ ਵਾਸਤੇ ਲੱਗੀਆਂ ਹੋਈਆਂ ਨੇ। ਬਾਰ-ਬਾਰ ਇਹ ਗੱਡੀਆਂ ਕਦੀ ਆ ਰਹੀਆਂ ਨੇ, ਕਦੀ ਜਾ ਰਹੀਆਂ ਨੇ। 7-8 ਗੱਡੀਆਂ ਦੇ ਨਾਲ ਦਮਕਲ ਦੀ ਗੱਡੀਆਂ ਨੂੰ ਅੱਗ ਬੁਝਾਉਣ ਵਾਸਤੇ ਲਗਾਤਾਰ ਜਾਰੀ ਹੈ। ਜਿਹੜੀ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਇਹ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਚੱਪਲ ਦੀ ਫੈਕਟਰੀ ਸੀ, ਜਿਹਦੇ ਵਿੱਚ ਇਹ ਅੱਗ ਲੱਗੀ ਹੈ। 1-1.5 ਘੰਟਾ ਹੋ ਗਿਆ ਹੈ ਇਸ ਫੈਕਟਰੀ ਨੂੰ ਅੱਗ ਲੱਗੀ ਹੋਈ ਨੂੰ। ਅੱਗ ਬਹੁਤ ਭਿਆਨਕ ਭਿਆਨਕ ਤਰ੍ਹਾਂ ਦੀ ਲੱਗੀ ਹੋਈ ਹੈ। ਜਿਸ ਜਗ੍ਹਾ ਤੇ ਅੱਗ ਲੱਗੀ ਹੈ, ਉਹ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਤੁਸੀਂ ਦੇਖ ਰਹੇ ਹੋ, ਹਾਲਾਂਕਿ ਜੋ ਕਿ ਕੋਠੇ ਤੇ ਉੱਤੇ ਖੜ੍ਹ ਕੇ ਵੀ ਲੋਕੀ ਇਸ ਅੱਗ ਨੂੰ ਦੇਖ ਰਹੇ ਹਨ। ਇਹ ਇੱਕ ਰਬੜ ਦੀ ਫੈਕਟਰੀ ਹੈ ਜਿੱਥੇ ਚੱਪਲ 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 ਬਣਦੀ ਹੈ। ਇਹ ਚੱਪਲ ਪੰਜਾਬ ਦੇ ਬਾਹਰਲੇ ਸੂਬਿਆਂ ਤੱਕ ਵੀ ਬਾਹਰ ਸਪਲਾਈ ਹੁੰਦੀ ਹੈ। ਤੁਸੀਂ ਦੇਖ ਰਹੇ ਹੋ, ਜਿਸ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ, ਉਸ ਵੇਲੇ ਇਸ ਫੈਕਟਰੀ ਦੇ ਵਿੱਚ ਲੰਚ ਟਾਈਮ ਹੋਇਆ ਹੋਇਆ ਸੀ। ਲੰਚ ਟਾਈਮ ਹੋਇਆ ਸੀ, ਜਿਹਦੇ ਕਰਕੇ ਕੋਈ ਫੈਕਟਰੀ ਦੇ ਵਿੱਚ ਜਾਨੀ ਤੇ ਨੁਕਸਾਨ ਨਹੀਂ ਹੋਇਆ, ਮਗਰ ਮਾਲੀ ਨੁਕਸਾਨ, ਜਿਸ ਤਰ੍ਹਾਂ ਕਿ ਉਹਦੇ ਵਿੱਚ ਲੱਖਾਂ ਦਾ ਸਮਾਨ, ਫੈਕਟਰੀ ਬਣਨ ਦੇ ਇੰਸਟਰੂਮੈਂਟ ਵਗੈਰਾ ਉਹਦੇ ਵਿੱਚ ਸਮਾਨ ਪਏ ਹੋਏ ਸੀ, ਜਿਹਦਾ ਬਹੁਤ ਵੱਡਾ ਇੱਕ ਨੁਕਸਾਨ ਹੋਇਆ ਹੈ। ਪਿਛਲੇ ਡੇਢ ਘੰਟਿਆਂ ਤੋਂ ਦਮਕਲ ਦੀਆਂ ਗੱਡੀਆਂ, ਤੁਸੀਂ ਦੇਖ ਰਹੇ ਹੋ, ਦਮਕਲ ਦੀਆਂ ਗੱਡੀਆਂ, 7-8 ਗੱਡੀਆਂ ਅੱਗ ਬੁਝਾਉਣ ਦੇ ਵਾਸਤੇ ਲੱਗੀਆਂ ਹੋਈਆਂ ਨੇ। ਬਾਰ-ਬਾਰ ਇਹ ਗੱਡੀਆਂ ਕਦੀ ਆ ਰਹੀਆਂ ਨੇ, ਕਦੀ ਜਾ ਰਹੀਆਂ ਨੇ। 7-8 ਗੱਡੀਆਂ ਦੇ ਨਾਲ ਦਮਕਲ ਦੀ ਗੱਡੀਆਂ ਨੂੰ ਅੱਗ ਬੁਝਾਉਣ ਵਾਸਤੇ ਲਗਾਤਾਰ ਜਾਰੀ ਹੈ। ਜਿਹੜੀ ਜਗ੍ਹਾ ਤੇ ਤੁਸੀਂ ਦੇਖ ਰਹੇ ਹੋ, ਇਹ ਇੱਕ ਰਿਹਾਇਸ਼ੀ ਇਲਾਕੇ ਦੇ ਵਿੱਚ ਚੱਪਲ ਦੀ ਫੈਕਟਰੀ ਸੀ, ਜਿਹਦੇ ਵਿੱਚ ਇਹ ਅੱਗ ਲੱਗੀ ਹੈ।